ਤੇ ਹੰਝੂ ਬਹੋਣਾ ਇਹਦੇ ਬਾਰੇ ਪੜਿਆ ਤਾਂ ਹੈਗਾ ਸੀ ਪਰ ਦੇਖਿਆ ਅੱਜ ਪਹਿਲੀ ਵਾਰੀ ਜਦੋਂ ਬੀਜੇਪੀ ਦੇ ਪੰਜਾਬ ਪ੍ਰਧਾਨ ਸ੍ਰੀ ਸੁਨੀਲ ਜਾਖੜ ਜੀ ਮੀਡੀਆ ਦੇ ਰੂਬਰੂ ਹੋ ਰਹੇ ਸੀ ਮੀਡੀਆ ਦੇ ਰੂਬਰੂ ਹੁੰਦਿਆਂ ਜਾਖੜ ਸਾਹਿਬ ਨੇ ਕਿਹਾ ਕਿ ਆਵਾਮੀ ਪਾਰਟੀ ਦੀ ਸਰਕਾਰ ਬੁਰੀ ਤਰ੍ਹਾਂ ਫੇਲ ਹੈ ਕਿਉਂਕਿ ਨਾ ਨਸ਼ਿਆਂ ਤੇ ਕਾਬੂ ਪਿਆ ਨਾ ਗੈਂਗਸਟਰਵਾਦ ਕਾਬੂ ਆਇਆ ਤੇ ਨਾ ਲਾਅ ਐਂਡ ਆਰਡਰ ਸੁਧਰਿਆ ਮੈਂ ਜਾਖੜ ਸਾਹਿਬ ਤੁਹਾਨੂੰ ਯਾਦ ਕਰਾਉਣਾ ਚਾਹੁੰਦਾ ਹਾਂ ਕਿ ਜਿੰਨਾਂ ਸਰਕਾਰਾਂ ਵੇਲੇ ਇਹ ਮੁੱਦੇ ਉੱਭਰੇ ਤੁਸੀਂ ਉਹਨਾਂ ਸਰਕਾਰਾਂ ਦੇ ਵਿੱਚ ਹੀ ਰਹੇ ਹੋ ਅੱਜ ਜਿਸ ਆ ਪਾਰਟੀ ਦੇ ਲਈ ਤੁਸੀਂ ਪੀਸੀ ਕਰ ਰਹੇ ਹੋ 2007 ਤੋਂ ਲੈ ਕੇ 2017 ਤੱਕ ਕਿਹਦੀ ਸਰਕਾਰ ਸੀ ਅਕਾਲੀ ਦਲ ਤੇ ਬੀਜੇਪੀ ਦੀ ਸਰਕਾਰ ਸੀ ਜੇ ਪੰਜਾਬ ਦੇ ਵਿੱਚ ਗੈਂਗਸਟਰ ਪੈਦਾ ਹੋਏ ਤਾਂ ਉਸ ਸਮੇਂ ਦੇ ਦਰਮਿਆਨ ਹੋਏ ਜੇ ਪੰਜਾਬ ਦੇ ਵਿੱਚ ਨਸ਼ੇ ਦਾ ਦਰਾਬਿਆ ਤਾਂ ਅਕਾਲੀ ਬੀਜੇਪੀ ਦੀ ਸਰਕਾਰ ਵੇਲੇ ਹੋਇਆ ਜੇ ਪੰਜਾਬ ਦੇ ਵਿੱਚ ਬੇਅਦਬੀ ਵਰਗੀ ਦੁਰਖਾਤ ਵਾਪਰਿਆ ਤਾਂ ਉਦੋਂ ਵੀ ਤੁਹਾਡੀ ਹੀ ਸਰਕਾਰ ਸੀ ਹੋਰ ਇੰਨਾ ਹੀ ਕਾਫੀ ਨਹੀਂ ਹੈ 2017 ਤੋਂ ਲੈ ਕੇ 2022 ਦੀ ਜੋ ਸਰਕਾਰ ਬਣੀ ਉਹਦੇ ਤੁਸੀਂ ਪ੍ਰਧਾਨ ਸੀ ਮੁੱਖ ਮੰਤਰੀ ਤੁਹਾਡਾ ਸੀ ਤੁਸੀਂ ਗੁਟਕਾ ਸਾਹਿਬ ਦੀ ਸੌ ਵੀ ਖਾਤੀ ਸੀ ਪਰ ਤੁਸੀਂ ਕੁਝ ਕਰ ਨਹੀਂ ਸਕੇ ਅੱਜ ਸਿਰਫ ਅਤੇ ਸਿਰਫ ਤੁਸੀਂ ਇਲਜ਼ਾਮ ਤراਸ਼ੀ ਕਰ ਰਹੇ ਹੋ ਅੱਜ ਮੈਂ ਤੁਹਾਨੂੰ ਦੱਸਣਾ ਚਾਹਣਾ ਵਾਂ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਹੈ ਸਰਦਾਰ ਭਗਵੰਤ ਸਿੰਘ ਮਾਨ ਦੀ ਰਹਿਨਮਾਈ ਦੇ ਵਿੱਚ ਇੱਕ ਬਿਹਤਰ ਕੰਮ ਕਰ ਰਹੀ ਹੈ ਜੇ ਤੁਸੀਂ ਆਲੇ ਦੁਆਲੇ ਦੀ ਸਟੇਟਾਂ ਦੀ ਗੱਲ ਕਰੋ ਉਹਨਾਂ ਨਾਲੋਂ ਬਿਹਤਰ ਲਾਅ ਐਂਡ ਆਰਡਰ ਇੱਥੇ ਹੈਗਾ ਇਹ ਮੈਂ ਨਹੀਂ ਕਹਿੰਦਾ ਨੇਸ਼ਨਲ ਕ੍ਰਾਈਮ ਰਿਕਾਰਡ ਜਿਹੜੀ ਬਿਊਰੋ ਹੈ ਉਹਦਾ ਡਾਟਾ ਦੱਸਦਾ ਹੈਗਾ ਔਰ ਦੂਸਰੀ ਵੱਡੀ ਗੱਲ ਜਿਹੜੀ ਹੈਗੀ ਹੈ ਕਿ ਅਸੀਂ ਪਿਛਲੇ 2 ਸਾਲਾਂ ਦੇ ਵਿੱਚ 23000 ਤੋਂ ਵੱਧ ਡਰੱਗ ਤਸਕਰ ਫੜੇ ਹੈਗੇ 24000 ਤੋਂ ਵੱਧ ਜਿਹੜਾ ਹੈਗਾ ਅਸੀਂ ਐਫ ਆਈ ਆਰ ਕੀਤੇ ਹੈਗੇ ਆਮ ਆਦਮੀ ਪਾਰਟੀ ਦੀ ਸਰਕਾਰ ਲਗਾਤਾਰ ਇਸ ਲਈ ਕੋਸ਼ਿਸ਼ ਕਰ ਰਹੀ ਹੈ ਕਿ ਅਸੀਂ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ ਹੈ ਜਿੱਥੇ ਉਹ ਪੰਜਾਬ ਜਿੱਥੇ ਹਰ ਇੱਕ ਦਿਨ ਉੱਚ ਖੁਸ਼ਹਾਲੀ ਹੋਵੇ ਜਿੱਥੇ ਸਾਡਾ ਨੌਜਵਾਨ ਨੂੰ ਰੁਜ਼ਗਾਰ ਮਿਲੇ ਜਿੱਥੇ ਸਾਡਾ ਕਿਸਾਨ ਖੁਸ਼ਹਾਲ ਹੋਵੇ ਜਿੱਥੇ ਵਪਾਰੀ ਬਿਨਾਂ ਡਰ ਤੋਂ ਆਪਣਾ ਵਪਾਰ ਕਰ ਸਕਦਾ ਹੋਵੇ ਸੋ ਆਪਣੀਆਂ ਜਿਹੜਾ ਫੇਲਰ ਨੇ ਉਹ ਸਾਡੇ ਸਿਰ ਨਾ ਮੜੋ ਔਰ ਦੂਸਰੀ ਗੱਲ ਤੁਸੀਂ ਕਿਹਾ ਕਿ ਜਿਹੜੇ ਕਿਸਾਨ ਨੇ ਉਹਨਾਂ ਨੂੰ ਆਮ ਆਦੀ ਪਾਰਟੀ ਗੁੰਮਰਾ ਕਰ ਰਹੀ ਹੈ ਤੁਸੀਂ ਕਿਸਾਨਾਂ ਨੂੰ ਬੇਕੂਫ ਸਮਝਦੇ ਹੈਗੇ ਕਿਸਾਨਾਂ ਦੀ ਲੀਡਰਸ਼ਿਪ ਇੱਕ ਬਿਹਤਰੀਨ ਤੇ ਸੁੱਲਜੀ ਹੋਈ ਲੀਡਰਸ਼ਿਪ ਹੈ ਉਹਨਾਂ ਨੂੰ ਕੋਈ ਗੁੰਮਰਾਹ ਨਹੀਂ ਕਰ ਸਕਦਾ ਤੁਸੀਂ ਆਪਣੀ ਕਾਰਜਗਾਰੀ ਦੇਖੋ ਉਜਤਾ ਕਹਿੰਦੇ ਹੈ ਨਾ ਐਕਸ਼ਨ ਸਪੀਕਸ ਲਾਊਡਰ ਦੈਨ ਵਰਡਸ ਤੁਸੀਂ ਕਿਸਾਨਾਂ ਲਈ ਕੀਤਾ ਕੀ ਹੈ 2013 ਦੇ ਵਿੱਚ ਤੁਸੀਂ ਕਿਸਾਨਾਂ ਦੇ ਨਾਲ ਵਾਅਦਾ ਕੀਤਾ ਪ੍ਰਧਾਨ ਮੰਤਰੀ ਸਾਹਿਬ ਨੇ ਕਿਹਾ ਕਿ ਅਸੀਂ ਕਿਸਾਨਾਂ ਦਾ ਕਰਜ਼ਾ ਮਾਫ ਕਰਾਂਗੇ ਅਸੀਂ ਕਿਸਾਨਾਂ ਨੂੰ ਐਮਐਸਪੀ ਦੀ ਕਾਨੂੰਨੀ ਗਰੰਟੀ ਦੇਾਂਗੇ ਤੇ ਅਸੀਂ ਜਿਹੜਾ ਹੈਗਾ ਸੁਆਮੀਨਾਥਨ ਦੀ ਰਿਪੋਰਟ ਲਾਗੂ ਕਰਾਂਗੇ ਹੋਇਆ ਕੀ ਕੀ ਸੁਆਮੀਨਾਥਨ ਦੀ ਰਿਪੋਰਟ ਲਾਗੂ ਹੋਗੀ ਕੀ ਕਿਸਾਨਾਂ ਦੀ ਇਨਕਮ ਜਿਹੜੀ ਹੈ ਉਹ ਦੁੱਗਣੀ ਹੋਗੀ ਕੀ ਐਮਐਸਪੀ ਨੂੰ ਕਾਨੂੰਨੀ ਗਰੰਟੀ ਮਿਲਗੀ ਇਹ ਤਾਂ ਤੁਸੀਂ ਕੀ ਕਰਨਾ ਸੀ ਤੁਹਾਡੀ ਸਰਕਾਰ ਨੇ ਤੇ ਉਲਟਾ ਜਿਹੜਾ ਹੈਗਾ ਕਾਰਪੋਰੇਟ ਦੇ ਹੱਕ ਦੇ ਵਿੱਚ ਤਿੰਨ ਕਾਨੂੰਨ ਲੈ ਕੇ ਆਂਦੇ ਜਿਨ੍ਹਾਂ ਨੇ ਪੂਰੇ ਮੁਲਕ ਦਾ ਕਿਸਾਨ ਉੱਠ ਖੜਾ ਹੋਇਆ ਜਿਹਦੀ ਅਗਵਾਈ ਪੰਜਾਬ ਦੇ ਕਿਸਾਨ ਨੇ ਕੀਤੀ ਔਰ ਆਲਟੀਮੇਟਲੀ ਤੁਹਾਨੂੰ ਚੁਕਣਾ ਪਿਆ 750 ਕਿਸਾਨ ਸ਼ਹੀਦ ਹੋ ਗਿਆ ਲੇਕਿਨ ਉਸ ਦੇ ਵਿੱਚ ਤੁਸੀਂ ਵਾਅਦਾ ਕੀਤਾ ਸੀ ਕਿ ਅਸੀਂ ਐਮਐਸਪੀ ਨੂੰ ਕਾਨੂੰਨੀ ਗਰੰਟੀ ਦੇਵਾਂਗੇ ਜਿਹੜੀ ਕਿ ਅੱਜ ਵੀ ਨਹੀਂ ਅੱਜ ਵੀ ਜਿਹੜਾ ਕਿਸਾਨ ਆ ਉਹ ਸੰਘਰਸ਼ੀਲ ਹੈ ਸੋ ਐਵੇਂ ਤੁਹਕ ਨਾਲ ਬੜੇ ਨਹੀਂ ਪੱਕਦੇ ਸਿਰਫ ਕਹਿਣ ਦੇ ਨਾਲ ਤੁਸੀਂ ਪੰਜਾਬ ਹਕਾਇਤੀ ਨਹੀਂ ਹੋ ਜਾਂਦੇ ਕਿ ਸਿਰਫ ਕਹਿਣ ਦੇ ਨਾਲ ਤੁਸੀਂ ਕਿਸਾਨ ਦੇ ਪੁੱਤ ਨਹੀਂ ਹੋ ਜਾਂਦੇ ਜੇਕਰ ਤੁਸੀਂ ਕਿਸਾਨ ਦੇ ਪੁੱਤ ਹੋ ਤਾਂ ਕਿਸਾਨਾਂ ਨਾਲ ਖੜੋ ਇਹ ਮੁੱਦੇ ਅੱਜ ਵੀ ਜਉਂਦੇ ਕਿਉਂ ਹੈਗੇ ਆ ਤੁਸੀਂ ਜਾ ਕੇ ਮੋਦੀ ਸਾਹਿਬ ਨਾਲ ਗੱਲ ਕਰੋ ਕਿ ਸਾਡੇ ਤੇ ਇਹ ਤੋਹਮਤ ਲਾਓ ਕਿ ਅਸੀਂ ਉਹਨਾਂ ਨੂੰ ਪੜਕਾਰ ਰਹੇ ਹਾਂ ਅਸੀਂ ਨਹੀਂ ਪੜਕਾਰ ਰਹੇ ਉਹਨਾਂ ਦੇ ਆਪਣੇ ਹੱਕ ਨੇ ਉਹਨਾਂ ਦੀ ਆਪਣੀਆਂ ਜਾਇਜ਼ ਮੰਗਾਂ ਨੇ ਜਿਹਦੇ ਲਈ ਉਹ ਸੰਘਰਸ਼ ਕਰ ਰਹੇ ਐ ਸੋ ਚਾਖੜ ਸਾਹਿਬ ਇਹ ਜਿਹੜਾ ਮੀਡੀਆ ਦੇ ਰੂਬਰੂ ਹੋ ਕੇ ਤੁਸੀਂ ਦੂਸ਼ਣਬਾਜ਼ੀ ਕਰ ਰਹੇ ਹੋ ਇਲਜ਼ਾਮ ਤਰਾਸ਼ੀਆਂ ਕਰ ਰਹੇ ਹੋ ਇਹਨਾਂ ਤੋਂ ਤੁਹਾਨੂੰ ਕੁਝ ਨਹੀਂ ਲੱਭਣਾ ਕਿਉਂਕਿ ਪੰਜਾਬ ਦੀ ਜਨਤਾ ਜਿਹੜੀ ਹੈ ਉਹ ਤੁਹਾਨੂੰ ਪਲੀਪੰਤ ਜਾਣਦੀ ਹੈ ਕਿ ਬੀਜੀ ਕੀ ਬੀਜੇਪੀ ਜਿਹੜੀ ਹੈ ਉਸ ਕਿਸ ਕਿਸਰਦਾਰ ਦੀ ਪਾਰਟੀ ਹੈ ਕਿਦਾਂ ਦੀ ਉਹ ਰਾਜਨੀਤੀ ਕਰਦੀ ਹੈ ਕਿੰਨਾ ਕੁ ਉਹ ਲੋਕਾਂ ਦੇ ਹੱਕ ਵਿੱਚ ਖੜਦੀ ਹੈ ਸੋ ਮੈਂ ਤਾਂ ਆਖਰ ਤੁਹਾਨੂੰ ਇੱਕ ਵਾਰ ਫੇਰ ਇਹੀ ਕਹਾਂਗਾ ਕਿ ਐਕਸ਼ਨ ਸਪੀਕਸ ਲਾਊਡਰ ਦੈਨ ਵਰਡਸ करके दिखाओ कुछ है? सिर्फ गला देश दुनिया की हर खबर सबसे पहले देखने के लिए फॉलो करें दैनिक सवेरा टीवी यूट्यूब फेसबुक इंस्टाग्राम एक्स और व्हाट्सएप चैनल पर